ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ ਚੰਬਾ। ਪਿੰਡ ਥੋੜੀ ਦੂਰੀ ਤੇ ਹੈਗਾ ਦੋਸਤੋ। ਘੜਕਾ ਚੰਬਾ ਦੇ ਨਾਮ ਨਾਲ ਸਾਰੇ ਵੀਰ ਜਾਣਦੇ ਆ ਤੇ ਚੋਹਲਾ ਸਾਹਿਬ ਤਕਰੀਬਨ ਕੋਈ 1.5-2 ਕਿਲੋਮੀਟਰ ਦੀ ਦੂਰੀ ਹੈਗੀ ਆ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅੰਮ੍ਰਿਤ ਦੇ ਕੋਲੇ ਆਏ ਆ ਦੋਸਤੋ ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਨਗ ਜਿਹੜੇ ਅੱਜ ਦੋ ਦਿਖਾ ਦਾਂਗੇ। ਪਸ਼ੂ ਜਿਹੜੇ ਆ ਆਉਂਦੇ ਜਾਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਨੇ, ਠੀਕ ਹੈ ਜੀ। ਚਾਹੇ ਮੱਝਾਂ ਹੋਣ, ਤੋਕੜ ਪਸ਼ੂ ਵੀ ਇੱਥੋਂ ਮਿਲ ਜਾਂਦੇ ਆ, ਤੋਕੜ ਗੱਭਣ ਪਸ਼ੂ। ਸੋ ਹਰ ਇੱਕ ਤਰ੍ਹਾਂ ਦੀ ਜਿਹੜੀ ਕੁਆਲਿਟੀ ਆ, ਹਰ ਇੱਕ ਤਰ੍ਹਾਂ ਦੀ ਕੈਟਾਗਰੀ ਦੇ ਪਸ਼ੂ ਇਸ ਘਰੇ ਅਵੇਲੇਬਲ ਰਹਿੰਦੇ ਆ। ਤੁਸੀਂ ਬਸ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਸੂਈਆਂ, ਤਾਜ਼ੀਆਂ ਸੂਈਆਂ ਨੇ, ਵਿਦ ਬੱਚੇ ਹੈਗੇ ਆ। ਸੋ ਪੂਰੀ ਡਿਟੇਲ ਆ ਵੀਰ ਅੰਮ੍ਰਿਤ ਦੇ ਨਾਲ ਗੱਲ ਕਰ ਲਾਂਗੇ। ਅੱਜ 11 ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਕੱਲ 6 ਵਜੇ ਮਾਰਨਿੰਗ 12 ਅਗਸਤ ਨੂੰ ਦੋਸਤੋ ਵੀਡੀਓ ਅਪਲੋਡ ਕਰ ਦਿੱਤੀ ਜਾਊਗੀ। ਸੋ ਦੋ ਟਾਈਮ ਦੀ ਚਵਾਈ ਕਰ ਲਿਓ, ਨਰਕ ਪਰਖ ਤਸੱਲੀ ਆਪਦਾ ਹੱਕ ਸਮਝ ਕੇ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਬਾਈ ਅੰਮ੍ਰਿਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਵੀਰ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਚੰਗੇ ਚਾਹੀਦੇ ਆ, ਵਧੀਆ ਵੀਰ।
ਹਾਂਜੀ ਹਾਂਜੀ।
ਤੇ ਅੰਮ੍ਰਿਤ ਬਾਈ, ਪਸ਼ੂ ਵਿਕਦੇ ਵੁਕਦੇ ਰਹਿੰਦੇ ਆ ਵਧੀਆ ਫਿਰ?
ਹਾਂਜੀ ਹਾਂਜੀ ਹਾਂਜੀ। ਵਹਿੜਾਂ ਹੈਗੀਆਂ ਵੀਰ, ਸਵੇਰੇ ਹੀ ਵੇਚੀਆਂ ਦੋ।
ਹਾਂ,
ਇੱਕ ਜਰਸੀ ਸੀ ਤੇ ਇੱਕ ਦੂਜੀ ਕ੍ਰੋਸ ਸੀ।
ਕਰੋਸ ਇਹ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਫਿਲਹਾਲ ਜਿਹੜੀਆਂ ਵਹਿੜਾਂ ਅੱਜ ਮੌਜੂਦ ਉਹ ਦੋ ਵਹਿੜਾਂ ਵਿਕਾਊ ਆ, ਦੋਵੇਂ ਤਾਜ਼ੀਆਂ ਹੀ ਸੂਈਆਂ ਜੀ।
ਦੋ ਦੋ ਵੀਰ ਜੀ। ਵੀਰ ਜੀ, ਇੱਕ ਪਰਸੋਂ ਦੀ ਸੂਈ, ਇੱਕ ਕੱਲ ਸੂਈ।
ਠੀਕ ਆ ਜੀ।
ਹਾਂਜੀ ਹਾਂਜੀ।
ਇੱਕ ਕੱਲ ਸੂਈ ਆ, ਇੱਕ ਪਰਸੋਂ ਸੂਈ ਆ, ਦੋ ਆ।
ਇੱਕ ਪਰਸੋਂ ਸੂਈ ਹੁਣ। ਹਾਂਜੀ ਹਾਂਜੀ। ਹਾਂਜੀ
ਆਜੋ ਨਾਲ ਦੀ ਨਾਲ ਆਪਾਂ ਡਿਟੇਲ ਸਾਂਝੀ ਕਰਦੇ ਰਹਿੰਦੇ। ਆਜੋ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਠੀਕ ਆ।
ਹਾਂਜੀ। ਪਹਿਲੇ ਨੰਬਰ ਵਾਲੀ ਝੁੰਗੀ ਆ ਜੀ।
ਹਾਂ ਠੀਕ ਆ।
12 ਕਿਲੋ ਬੌਲਾ ਇਹਦੇ ਥੱਲੇ।
ਇਹ 12 ਕਿਲੋ ਬੌਲਾ,
ਪਰਸੋਂ ਦੀ ਸੂਈ ਥੱਲੇ 12 ਕਿਲੋ ਬੌਲਾ, ਮਗਰ ਵੱਛਾ ਜੋ ਇਹਦੇ।
ਮਗਰ ਬੱਚਾ।
ਹਾਂਜੀ ਹਾਂਜੀ।
ਪਰਸੋਂ ਦੀ ਸੂਈ ਥੱਲੇ 12 ਕਿਲੋ ਬੌਲਾ। ਤੇ ਦੁੱਧ ਕੀ ਕਪੈਸਿਟੀ ਰਹੂਗੀ ਤੁਹਾਡੇ ਅਕੋਰਡਿੰਗ?
ਹਾਂਜੀ ਹਾਂਜੀ। ਵੀਰ, ਜਿਹੜੇ ਹਿਸਾਬ ਨਾਲ ਬੌਲਾ ਕੱਢਣ ਦੀ, ਉਹ ਤੇ ਕਹਿੰਦੇ 20 ਕਿਲੋ, 18 ਕਿਲੋ ਵੈੜ ਦੁੱਧ ਚ ਆਊਗੀ ਨਾ।
18 ਕਿਲੋ।
ਹਾਂ, ਲੇਵੇ ਨੇ ਤੇ ਦੱਸ ਦੇਣਾ ਤੁਹਾਨੂੰ ਹੁਣੇ। ਹਾਂਜੀ।
ਵੀ ਵਿਖਾਲਾ ਚੰਗਾ ਸੋਹਣਾ, ਫੱਬ ਪੂਰੀ ਹੈਗੀ ਆ ਵੈੜ ਦੀ।
ਹਾਂ, ਥਾਣ ਥੂਣ ਵੀ ਬਹੁਤ ਵਧੀਆ ਲੱਗਾ।
ਸੂਆ ਤੀਜਾ ਦੱਸਿਆ ਸੀ?
ਤੀਜਾ ਤੀਜਾ ਵੀ।
ਤੀਜਾ ਸੂਆ, ਠੀਕ ਆ।
ਹਾਂਜੀ।
ਤੇ ਬਾਕੀ ਸਿੰਗ ਜਿਹੜੇ ਦੋਸਤੋ ਝੁੰਗੀ ਸਿੰਗ ਆਪਾਂ ਕਹਿ ਦਿੰਦੇ ਝੁੰਗੀ ਆ, ਉਹ ਜਿਹੜੀ ਸਿੰਗਾਂ ਦੀ ਬਣਤਰ ਹੈਗੀ ਆ। ਬਾਕੀ ਠੰਡੀ ਧੀਰੀ ਆ, ਸੀਲ ਸਾਊ ਕਿੰਨੀ ਆ ਉਹ ਬਿਲਕੁਲ ਤੁਹਾਨੂੰ ਜਿਹੜਾ ਥਣ ਲੇਵੇ ਤੋਂ ਵੀ ਚੈੱਕ ਕਰਾ ਦਿੱਤੀ ਜਾਊਗੀ।
ਉਹ ਵੀ ਇੱਧਰ ਦੇਖੋ, ਬਹੁਤ ਜ਼ਿਆਦਾ ਸੀਲ, ਇਹ ਨਹੀਂ ਛੱਡ ਮਾਰੂ, ਡੰਗਰ ਨਵਾਉਣ ਲੱਗਿਆ ਵੀ ਇਦਾਂ ਹੀ ਕਰਦੀ ਏ।
ਆਹ ਦੇਖੋ, ਲਓ ਵੀ,
ਬਹੁਤ ਮਿੱਠੀ ਗਾ।
ਠੀਕ ਆ ਜੀ। ਬਾਕੀ ਥਣ ਵੀ ਪੂਰਾ ਮੁੱਠੀ ਵਾਲਾ ਜੀ, ਹੱਥੀਂ ਚਵਾਈ ਤੁਸੀਂ ਈਜ਼ੀਲੀ ਕਰ ਸਕਦੇ ਹੋ, ਬਿਲਕੁਲ ਮੁੱਠੀ ਥਣ ਲੱਗਾ ਹੈਗਾ।
ਸਿੰਗਾਂ ਦਾ ਹੀ ਹੈ ਸਿੰਘ।
ਤੇ ਕੱਦ ਵੈੜ ਦਾ ਚੰਗਾ ਹੈਗਾ, ਵੱਡੀ ਆ ਪੂਰੀ, ਠੀਕ ਆ। ਤੇ ਸੂਹ ਦੇ ਵਿੱਚ ਆ ਪਸ਼ੂ, ਜਿਵੇਂ ਮਤਲਬ ਕਿ 2-3 ਦਿਨ ਹੋਏ ਆ ਸੂਹ ਦੇ ਵਿੱਚ, ਇਸ ਕਰਕੇ ਪਸ਼ੂ ਜਿਹੜਾ ਦੋਸਤੋ ਥੋੜ੍ਹਾ ਜਿਹਾ ਆਪਦੇ ਆਪ ਨੂੰ ਮੇਨਟੇਨ ਕਰਦਾ, ਤਕਰੀਬਨ ਕੋਈ 5-4 ਦਿਨ ਹਫ਼ਤੇ ਦੇ ਵਿੱਚ ਵਿੱਚ। ਸੋ ਬਾਕੀ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ, ਜਿਹੜਾ ਬੱਚਾ ਤੁਹਾਨੂੰ ਨਾਲ ਹੀ ਦਿਸ ਪੈਣਾ ਆਹ ਜਿਹੜਾ ਮੇਲ ਕਾਫ ਆ, ਠੀਕ ਆ। ਆਹ ਵੇਖੋ ਵੈੜ, ਆਰਡਰ ਕੁਆਲਿਟੀ ਚੰਗੀ ਸੋਹਣੀ ਆ, ਠੀਕ ਆ ਜੀ। ਚੌਰਸ ਲੇਵਾ ਤੇ ਕੰਪੈਕਟ ਜਿਹਾ ਆਰਡਰ ਦੋਸਤੋ, ਆਪਾਂ ਕਹਿ ਲਈਏ ਵੀ ਬਿਲਕੁਲ ਫਿਕਸ ਆਰਡਰ ਆ। ਸੋ ਸੋਹਣੀ ਚਵਾਈ ਕਰਾ ਦੂਗੀ। ਬਾਕੀ ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ।
ਬੱਚੇ ਨੂੰ ਕਾਲੀ ਆ।
ਠੀਕ ਆ, ਬਾਕੀ ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ। ਸੋ ਬਹੁਤ ਵਧੀਆ ਦੋਸਤੋ ਆਰਡਰ ਕੁਆਲਿਟੀ ਆ, ਪਸੰਦ ਆਊਗੀ। ਇੱਕ ਆਸ ਕਰ ਸਕਦੇ ਆ ਵੀ ਇਹੋ ਜਿਹੇ ਆਰਡਰ ਕੁਆਲਿਟੀ ਵਾਲੀ ਬੈੜ ਦੋਸਤੋ ਚੰਗਾ ਸੋਹਣਾ ਦੁੱਧ ਪਾ ਦੇਊਗੀ। ਬਾਕੀ ਚੁਆਈ ਤੁਸੀਂ ਕਰ ਲਿਓ ਦੋ ਟਾਈਮ। ਹੁਣ ਫਿਲਹਾਲ ਚਲੋ ਬੌਲੇ ਦੇ ਉੱਤੇ ਆ ਤੇ 12 ਤੋਂ ਮਤਲਬ ਵੀ ਹੁਣ ਸਟਾਰਟ ਹੀ ਹੋਇਆ ਕੰਮ।
12 ਤੋਂ 13 ਹੋਊ ਵੀਰ, ਚਲ 12 ਪੱਕਾ ਲੋਹੇ ਵਰਗਾ। ਹਾਂ, ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਉਹ ਵੀ ਇੱਧਰ ਕੋਈ ਨਹੀਂ ਗੱਲ।
ਤੇ ਇੱਕ ਵਾਰੀ ਨਾ ਲਓ ਜੀ, ਠੀਕ ਆ ਜੀ। ਬਾਕੀ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਫੇਸ ਵੀ ਬਹੁਤ ਚੰਗਾ, ਮਗਰ ਆ ਬੱਚਾ ਹੈਗਾ, ਠੀਕ ਆ ਜੀ, ਮੇਲ ਕਾਫ ਆ।
ਹਾਂਜੀ, ਪਤਲੀ ਚਮੜੀ ਦੀ ਵੈੜ ਪੂਰੀ, ਇਹ ਨਹੀਂ ਮੋਟੇ ਚੰਮ ਵਾਲੀ। ਲੈ ਲੈ ਪਾ।
ਲਓ ਵੀ ਭਰਾਵੋ, ਠੀਕ ਆ ਜੀ। ਤੇ ਬਾਕੀ ਚੰਗੀ ਸੇਵਾ ਦੋਸਤੋ ਹੋਣੀ ਚਾਹੀਦੀ ਆ, ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ। ਬਾਕੀ ਰੇਟ ਪੜਤਾ ਪੁੱਛਾਂਗੇ। ਸਭ ਤੋਂ ਵੱਡੀ ਗੱਲ ਹੈ ਵੀ ਮੁੱਲ ਭਾਅ ਪੜਤਾ ਜਿਹੜਾ ਉਹ ਵੀ ਜਾਇਜ਼ ਹੋਵੇ ਤੇ ਸਾਰਾ ਕੰਮ ਰਲਦਾ ਮਿਲਦਾ ਜਾਂਦਾ, ਠੀਕ ਹੈ ਜੀ। ਆਓ ਕਰ ਲੈਂਦੇ ਹਾਂ ਗੱਲ, ਪੁੱਛ ਲੈਂਦੇ ਆਪਾਂ ਕੀ ਜਿਹੜਾ ਮੁੱਲ ਰਹੂਗਾ, ਕੀ ਰੇਟ ਆ।
ਉਹ
ਅਮਰਤ, ਠੀਕ ਹੈ ਭਰਾ।
ਐਨ ਬੋਲੀ ਸੀਲ ਵੱਛੀ, ਛੜ ਮਾਰਦਾ ਪਤਾ ਕੀ ਸਿੰਘ ਹੀ ਸਿੰਘ ਵੀਰ, ਜੇ ਇਹਦੇ ਸਿੰਘ ਆ ਹੁਣ ਨਾ ਹੁੰਦੇ ਨਾ ਵੱਛੀ ਫਿਰ 50,000 ਦੀ।
ਤੇ ਕਿੰਨਾ ਕੁ ਮੁੱਲ ਕਿੰਨਾ ਕਰੂਗਾ? ਹਾਂਜੀ, ਅੱਛਾ ਜੀ।
ਹੁਣ ਸਿੰਘਾਂ ਦਾ ਮੁੱਲ ਤੁਹਾਨੂੰ ਪਤਾ ਘਟਣਾ ਹੀ ਘਟਣਾ ਥੋੜਾ ਜਿਹਾ। ਹੁਣ ਆਪਾਂ ਮੁੱਲ ਭਣਾ 50 ਕਰੀਏ, 45 ਕਰੀਏ, 40 ਚ ਮਾਨਤਾਨ ਕਰਦਾ।
ਤੇ ਸਿੰਘ ਦਿਖਾ ਦਈਏ।
ਹਾਂ, ਉਹ ਤਾਂ ਮੈਂ ਕਹਿੰਦਾ 10,000 ਸਿੰਘਾਂ ਦਾ ਹੀ ਘੱਟ ਕਰਤਾ ਆਪਾਂ।
ਹੈਂ, ਹੈ ਜੀ।
ਹਾਂ
ਨਹੀਂ ਘੱਟ ਕਿਹੜੀ ਗੱਲੋਂ ਕਰਨਾ, ਆਪਾਂ ਸਿੰਘ ਦਿਖਾ ਦਿੰਦੇ ਹਾਂ, ਠੀਕ ਆ।
ਹਾਂ ਹਾਂ,
ਤੇ ਫਿਲਹਾਲ ਦੋਸਤੋ ਹਰ ਇੱਕ ਚੀਜ਼ ਨੂੰ ਵੇਖ ਕੇ ਜਿਹੜਾ ਮੱਦੇਨਜ਼ਰ ਰੱਖ ਕੇ ਪਸ਼ੂ ਦਾ ਮੁੱਲ ਕੀਤਾ ਜਾਂਦਾ।
ਬਹੁਤ ਸਲਾਹ ਐ।
ਤੇ 40 ਡਿਮਾਂਡ ਕਿ 40 ਤੋਂ ਥੱਲੇ ਵੀ ਥੋੜਾ ਬਹੁਤ ਹੋ ਜਾਊਗਾ?
ਕੋਈ ਗੱਲ ਨਹੀਂ ਵੀਰ ਜੀ, ਫੋਨ ਲਾਵੇ ਕੋਈ ਵੀਰ, ਮਾਨਤਾਨ ਕਰਾਂਗੇ ਜ਼ਰੂਰ, ਹਨਾ, ਖੁੱਲਾ ਮਾਨਤਾਨ।
ਬਿਲਕੁਲ 40 ਦੇ ਜਿਹੜਾ ਦੋਸਤੋ ਅੰਦਰ ਬਾਹਰ ਵੀ ਤੁਸੀਂ ਜਿੱਥੋਂ ਤੱਕ ਗੁੰਜਾਇਸ਼ ਹੋਈ ਜ਼ਰੂਰ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਜ਼ਰੂਰ ਤੁਸੀਂ ਸੰਪਰਕ ਕਰਿਓ ਤੇ ਆਪਦੀ ਤਸੱਲੀ ਕਰਿਓ।
13 ਕਿਲੋ ਦੁੱਧ ਹੋਊਗਾ, 12 ਪੱਕਾ ਲੋਹੇ ਵਰਗਾ।
ਠੀਕ ਹੈ ਭਰਾ,
ਹਾਂ, ਚਵਾ ਚੂ ਬਹੁਤ ਚੰਗਾ ਜੇ ਆਨੇ ਬੱਚਾ ਲਾ ਕੇ ਵਿਖਾ ਦਿੰਦੇ ਮਾੜਾ।
ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਜਿਹੜੀ ਅਗਲੀ ਵੈੜ ਆ ਇਹ ਤੁਹਾਨੂੰ ਦਿਖਾਉਣੇ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਆ ਤੇ ਬਿਲਕੁਲ ਪੂੜੇ ਵੀ ਨਹੀਂ ਹਜੇ ਚੁੱਕੇ ਗਏ ਦੋਸਤੋ, ਉਵੇਂ ਬਿਲਕੁਲ ਜਿਹੜੀ ਆ ਅੱਜ ਮਾਰਨਿੰਗ ਕਿ ਕੱਲ ਰਾਤੀ ਸੂਈ ਆ ਸ਼ਾਮ ਨੂੰ?
ਇਹ ਤਾਂ ਕੱਲ੍ਹ ਦੀ ਸੂਈ, ਪੁੜੇ ਵੀ ਨਹੀਂ ਚੁੱਕੇ ਅਜੇ। ਨਹੀਂ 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 ਵੀਰ ਜੀ, ਕੱਲ ਸ਼ਾਮ ਦੀ ਸੂਈ।
ਕੱਲ ਸ਼ਾਮ ਦੀ ਸੂਈ ਆ, ਹੁਣ ਤੀਜੇ ਡੰਗ ਦੀ ਜਿਹੜੀ ਚੁਆਈ ਹੋਊਗੀ।
ਹਾਂਜੀ ਹਾਂਜੀ। ਹਾਂ, ਸਾਫ਼ ਕੀਤੀ ਗਾ।
ਠੀਕ ਆ। ਤੇ ਅਮਰਤ ਇੱਕ ਵੀਰ ਇਹ ਦੱਸਦੇ ਵੀ ਸੂਆ ਕਿੰਨਵਾਂ ਇਹ ਸੂਈ ਆ?
ਹਾਂਜੀ, ਇਹ ਦੂਜਾ ਵੀਰ ਜੀ।
ਦੂਜਾ ਨੇ, ਠੀਕ ਆ।
ਹਾਂਜੀ ਹਾਂਜੀ।
ਤੇ ਬੱਚਾ ਮਗਰ
ਵੱਛੀ ਹੁੰਦੀ ਤੇ ਫਿਰ ਤੇ ਤੁਹਾਨੂੰ ਪਤਾ ਗਾਂ ਦੀ ਡਿਮਾਂਡ ਵੱਧ ਜਾਣੀ, ਇਹਦੇ ਮਗਰ ਵੀ ਵੱਛਾ ਹੀ।
ਵੱਛਾ ਹੀ ਆ, ਠੀਕ ਆ, ਮਗਰ ਵੱਛਾ ਦੋਸਤੋ।
ਹਾਂਜੀ।
ਤੇ ਗਿੱਲਾ ਨੜੂ ਤੁਸੀਂ ਆ ਵੇਖ ਸਕਦੇ ਹੋ, ਆਹ ਤੁਸੀਂ ਵੇਖੋ ਜੀ, ਠੀਕ ਆ, ਨਾੜੂ ਬੱਚੇ ਦੇ ਨਾਲ ਆ, ਮੇਲ ਕਾਫ ਆ, ਡੱਬਾ ਵੱਛਾ ਦੋਸਤੋ। ਤੇ ਆਹ ਵੈੜ ਹੈਗੀ, ਠੀਕ ਆ, ਕ੍ਰੋਸ ਆ, HF ਤੇ ਸਾਹੀਵਾਲ ਦਾ ਕ੍ਰੋਸ ਹੈਗਾ। ਤੇ ਦੂਜਾ ਸੂਆ ਤੇ ਕਿੰਨਾ ਕੁ ਬੌਲਾ ਜਿਹੜਾ ਹੁਣ ਆਪਾਂ ਚੋ ਚੁੱਕੇ ਆ ਜੀ ਦੋ ਡੰਗ ਦਾ?
ਵੀਰ ਜੀ, ਇਹਦੇ ਥੱਲੇ 9 ਕਿਲੋ ਬੌਲਾ ਡੰਗ ਦਾ ਹੈਗਾ।
ਅੱਛਾ ਜੀ।
ਹਾਂਜੀ, ਸਾਫ ਕਰਤੀ ਵੱਛੀ ਹੁਣ।
9 ਕਿਲੋ। ਠੀਕ ਆ, ਤੇ ਕਿਵੇਂ ਆ ਧਾਰ ਚਵਾਈ ਕਿਵੇਂ?
ਅੱਜ ਤੋਂ ਸਟਾਰਟ। ਵਧੀਆ ਵੀਰ ਜੀ ਪੂਰੀ, ਵੇਖੋ ਥਣ ਰੁਕ ਰੁਕਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਚਵਾ ਪਸਮਾ ਵੀਰ ਅੰਮ੍ਰਿਤ ਕਹਿ ਰਿਹਾ ਵੀ ਬੈਸਟ ਹੈਗਾ, ਠੀਕ ਹੈ ਜੀ। ਬਾਕੀ ਨਾਲ ਦੀ ਨਾਲ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਚਵਾ ਪਸਮਾ ਇੱਕ ਨੰਬਰ ਆ।
ਬਹੁਤ ਚੰਗੀ
ਆਹ ਤੁਸੀਂ ਵੇਖ ਸਕਦੇ ਹੋ ਬੱਚਾ, ਆਹ ਦੇਖੋ ਜੀ। ਚਲੋ ਜੀ, ਲਓ ਜੀ, ਠੀਕ ਹੈ ਜੀ। ਅੰਮ੍ਰਿਤ ਵੀਰ ਤੋਰ ਲਈਏ। ਹਵਾਨੇ ਦੀ ਬਣਤਰ ਜਿਹੜੀ ਆ ਦੋਸਤੋ ਵਧੀਆ ਹੈਗੀ ਹੈ, ਠੀਕ ਆ। ਨਾਰਮਲ ਜਿੰਨਾ ਕੁ ਰੇਟ ਹੋਊਗਾ ਉਹ ਹਿਸਾਬ ਨਾਲ ਤਾਂ ਆਪਾਂ ਦੁੱਧ ਦੀ ਆਸ ਕਰ ਸਕਦੇ ਹਾਂ ਵੀ ਇੱਥੋਂ ਕੋਈ 12 ਤੋਂ ਪਲੱਸ 12 12 13 12 13 ਤੱਕ ਹੱਸ ਕੇ ਚਵਾਈ ਜਾਊਗੀ ਸੇਵਾ ਤੇ।
ਨਾਰਮਲ ਦੁੱਧ ਚਵਾਉਣਾ ਵੀਰ ਜੀ ਇਹਨੂੰ।
12 ਪੂਰਾ ਤੱਕ।
14 ਕਿਲੋ ਦੁੱਧ ਚੋਊਗੀ ਵੈੜ, ਸਾਫ ਸੂਫ ਕੀਤੀ, ਲੇਵੇ ਖੁੱਲੇ ਦੀ ਆ ਪੂਰੀ।
ਠੀਕ ਹੈ ਭਰਾ।
ਹਾਂਜੀ।
ਤੇ ਇਹਦਾ ਮੁੱਲ ਕੀ ਰਹੂਗਾ?
ਮੁੱਲ ਵੀਰ ਜੋ ਮਰਜ਼ੀ ਕਰੀਏ, 35,000 ਦੀ ਦਾ।
35 ਦੀ ਲੈਣ ਦੇਣੀ ਹੈ।
ਹਾਂ, ਕੋਈ ਨਹੀਂ, ਛੋਟ ਛੱਪਾ ਕਰਾਂਗੇ।
ਠੀਕ ਆ ਜੀ। ਛੋੜ ਛੱਪਾ ਤਾਂ ਹੁੰਦਾ ਰਹਿੰਦਾ ਜੋ ਵੀ ਆ, ਗੁੰਜਾਇਸ਼ ਹੁੰਦੀ ਜਿੰਨੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਛੋੜ ਛੱਪਾ ਭਰਾਵੋ 35,000 ਦੇ ਵਿੱਚ ਹੋ ਜਾਊਗਾ। ਬਾਕੀ ਆਰਡਰ ਆਰਡਰ ਦੀ ਚੰਗੀ ਆ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਵੈੜ ਬਹੁਤ ਸੁਥਰੀ ਥੱਲੇ, ਥਣ ਵੇਖੋ ਕਿਹੜੇ ਰੋਗ।
ਤੇ ਬਿਲਕੁਲ ਮੋਟਾ ਗੋਲ ਥਣ ਆ ਦੋਸਤੋ, ਠੀਕ ਆ। ਚਾਰੇ ਥਣ ਜਿਹੜੇ ਆ ਇੱਕ ਸਾਰ ਨੇ, ਇੱਕ ਬਰਾਬਰ ਨੇ। ਅੱਜ
ਹਾਂਜੀ ਵੀਰ ਜੀ, ਤੁਹਾਨੂੰ ਪਤਾ ਸੂਈ ਵੱਛੀ ਸਾਫ ਸੂਫ ਕੀਤੀ ਆ, ਹਵਾਨੇ ਦੀ ਪੂਰੀ ਖੁੱਲੀ ਆ।
ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਜ ਪਸ਼ੂ ਦੋਸਤੋ ਜਿਹੜੇ ਇਹ ਦੋਨੋਂ ਵਿਕਾਊ ਨੇ, ਠੀਕ ਆ, ਦੋਵੇਂ ਵਹਿੜਾਂ ਨੇ। ਰੇਟ ਪੜਤਾ ਵੀ ਤੁਹਾਨੂੰ ਜਿਹੜਾ ਜਾਇਜ਼ ਲੱਗੂਗਾ। ਬਾਕੀ ਪਹਿਲੇ ਨੰਬਰ ਵਾਲੀ ਜਿਹੜੀ ਇਹ ਵਹਿੜ ਆ ਨਾ ਚੰਗੀ ਸੋਹਣੀ, ਇਹ ਵੀ ਬਹੁਤ ਖਾਸ ਲੱਗੀ ਆ। ਚਾਹੇ ਰੇਟ ਨੂੰ ਵੇਖ ਲਈਏ ਤੇ ਹਵਾਨਾ ਚੌਰਸਾ ਵਿਖਾਲਾ ਕਾਫੀ ਸੋਹਣਾ। ਤੇ ਅੱਗੇ ਨੂੰ ਤੁਸੀਂ ਵੇਖੋਗੇ ਬਣਾਵਟ ਜਿਹੜੀ ਹਵਾਨੇ ਦੀ ਕਾਫੀ ਅੱਗੇ ਲਈ ਖੜੀ ਆ। ਤੇ ਮਗਰ ਵੀ ਜਿਹੜਾ ਦੋਸਤੋ ਬਿਲਕੁਲ। ਹੁਣ ਚਵਾਈ ਦੀ ਕਿੰਨੇ ਟਾਈਮ ਹੋਈ ਆ?
ਵੀਰ ਜੀ, 5 ਤੋਂ 5 ਹੀ ਹੁੰਦੀ।
5 ਤੋਂ 5। ਹੁਣ ਕਰ ਚੁੱਕੇ ਸੀ ਕਿ ਕਰਨੀ ਹਜੇ?
ਕਰਨੀ ਵੀਰ ਜੀ ਜੀ।
ਹਜੇ ਕਰਨੀ ਹੈ ਹਨਾ।
ਹਾਂਜੀ, ਹੁਣ ਲੇਟ ਹੋਈ ਆ ਚਲੋ।
ਠੀਕ ਹੈ ਜੀ, ਹਜੇ ਕਰਨੀ ਹੈ ਚਵਾਈ। ਤੇ ਨੰਬਰ ਆਪਣੇ ਬੋਲ ਦਈਏ ਜੀ।
ਵੀਰ ਜੀ, ਆਪਣਾ ਨੰਬਰ ਹੈ 8146450629, 8728024629।
ਠੀਕ ਹੈ ਵੀਰ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਅੰਮ੍ਰਿਤ, ਪਿੰਡ ਘੜਕੇ। ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।